ਹਾਂ ਹਾਂ, ਤੇ ਕਿੰਨਵੇਂ ਸੂਏ ਝੋਟੀ ਆ ਬਈ ਆਹ?
ਇਹ ਦੂਜਾ ਸੂਆ ਬਈ ਝੋਟੀ।
ਦੂਜਾ ਸੂਆ ਝੋਟੀ ਆ।
ਹਾਂ ਬਈ, ਹਾਂ।
ਤੇ ਗੱਬਣ ਗੁੱਬਣ ਕਿਵੇਂ ਵੀਰੇ?
ਇਹ ਬਈ 2 ਮਹੀਨੇ ਦੀ ਚੈੱਕ ਕਰਾਤੀ ਆ, ਪਿਆ ਹੈਗਾ ਲਫਾਫਾ ਆ ਵੀ ਡਾਕਟਰ ਦਾ।
ਚੈੱਕ ਪਾਸ ਆ ਜਮਾ?
ਹਾਂ, ਅੱਜ ਹੀ ਚੈੱਕ ਕਰਾਈ ਆ ਮੈਂ ਬਈ ਘਰੇ ਲਿਆ ਕੇ ਆਪਣੇ।
ਹਾਂ, ਆ ਪਿਆ ਬਈ ਲਿਫਾਫਾ।
ਮੇਰੇ ਕੋਲੇ ਵੀਡੀਓ ਵੀ ਪਈ ਆ ਫੋਨ 'ਚ ਬਈ, ਕਿਸੇ ਨੇ ਮੰਗਾਉਣੀ ਹੋਵੇ।
ਠੀਕ ਆ। ਬਾਕੀ ਬਾਈ ਜੇ ਕਿਸੇ ਵੀ ਭਰਾ ਨੇ ਖਰੀਦਣੀ ਆ, ਆਪਦਾ ਡਾਕਟਰ ਲਿਆਇਓ, ਤਸੱਲੀ ਉਹ ਤੁਸੀਂ ਗੱਬਣ ਦੀ ਕਰਾ ਸਕਦੇ ਹੋ ਬਾਈ।
ਚੈੱਕ ਕਰਾ ਕੇ ਲੈ ਜਾਓ ਬਈ। ਹਾਂ ਹਾਂ
ਆਪ Ronak dairy farm ਤੇ ਸਵਾਗਤ ਆ ਬਾਈ ਜੀ। ਅੱਜ ਦੀ ਵੀਡੀਓ ਫੇਰ ਆਪਾਂ ਬਾਈ ਹੈਪੀ ਦੇ ਘਰੋਂ ਤੇ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ। ਬਾਈ ਦਾ ਕੰਮ ਵਪਾਰ ਦਾ ਤੇ ਚੰਗੇ ਪਸ਼ੂ ਲੱਭ ਲੱਭ ਕੇ ਲਿਆਉਂਦਾ ਪਤਾ ਨਹੀਂ ਕਿੱਥੋਂ। ਵੀਡੀਓ ਆ ਬਾਈ ਜੀ 11 ਤਰੀਕ ਤੀਸਰਾ ਮਹੀਨਾ 2025, 11 ਮਾਰਚ ਦੀ ਵੀਡੀਓ ਆ। ਗੱਬਣ ਝੋਟੀ ਆ ਬਾਈ ਕਹਿੰਦਾ, ਤੇ ਕਿੰਨੇ ਟਾਈਮ ਦੀ ਸੂਈ ਆ, ਕੀ ਡਿਟੇਲ ਆਪਾਂ ਸਾਰੀ ਮਾਲਕ ਤੋਂ ਲਵਾਂਗੇ। ਆਪਣਾ ਕੰਮ ਆ ਹਰੇਕ ਦੇ ਘਰੋਂ ਪਸ਼ੂ ਵਿਕਾਊ ਵਾਲੇ ਉਹ ਦਿਖਾਉਣੇ ਚੰਗੇ ਚੰਗੇ। ਬਾਕੀ ਸਾਰੀ ਗੱਲਬਾਤ ਹੈਪੀ ਨਾਲ ਕਰਾਉਣਾ ਬਾਈ। ਜਿਵੇਂ ਜੈਡ ਬਲੈਕ ਝੋਟੀ ਆ, ਚੰਗੀ ਆ ਹਨਾ। ਆ ਜਾ ਬਾਈ ਹੈਪੀ ਸਾਹਮਣੇ ਫਿਰ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਪਹਿਲਾਂ ਤਾਂ ਬਾਈ ਨੰਬਰ ਬੋਲ ਦਿਆ ਉਹਦਾ।
ਬਾਈ 62394 74995।
ਹਾਂਜੀ, ਠੀਕ ਆ ਵੀਰੇ।
ਏਰੀਆ ਆਪਣਾ ਮੌੜ ਮੰਡੀ ਰਹਿ ਗਿਆ ਬਈ, ਜੋਧਪੁਰ ਪਾਖਰ ਪਿੰਡ।
ਹਾਂ ਹਾਂ, ਤੇ ਕਿੰਨਵੇਂ ਸੂਏ ਝੋਟੀ ਆ ਬਾਈ ਆਹ?
ਇਹ ਦੂਜਾ ਸੂਆ ਬਈ ਝੋਟੀ।
ਦੂਜਾ ਸੂਆ ਝੋਟੀ ਆ।
ਹਾਂ ਬਈ, ਹਾਂ।
ਤੇ ਗੱਬਣ ਗੁੱਬਣ ਕਿਵੇਂ ਵੀਰੇ?
ਇਹ ਬਈ 2 ਮਹੀਨੇ ਦੀ ਚੈੱਕ ਕਰਾਤੀ ਆ, ਪਿਆ ਹੈਗਾ ਲਫਾਫਾ ਆ ਵੀ ਡਾਕਟਰ ਦਾ।
ਚੈੱਕ ਪਾਸ ਆ ਜਮਾ?
ਹਾਂ, ਅੱਜ ਹੀ ਚੈੱਕ ਕਰਾਈ ਆ ਮੈਂ ਬਾਈ ਘਰੇ ਲਿਆ ਕੇ ਆਪਣੇ।
ਹਾਂ, ਆ ਪਿਆ ਬਈ ਲਿਫਾਫਾ।
ਮੇਰੇ ਕੋਲੇ ਵੀਡੀਓ ਵੀ ਪਈ ਆ ਫੋਨ 'ਚ ਬਈ, ਕਿਸੇ ਨੇ ਮੰਗਾਉਣੀ ਹੋਵੇ।
ਠੀਕ ਆ। ਬਾਕੀ ਬਾਈ ਜੇ ਕਿਸੇ ਵੀ ਭਰਾ ਨੇ ਖਰੀਦਣੀ ਆ, ਆਪਦਾ ਡਾਕਟਰ ਲਿਆਇਓ, ਤਸੱਲੀ ਉਹ ਤੁਸੀਂ ਗੱਬਣ ਦੀ ਕਰਾ ਸਕਦੇ ਹੋ ਬਾਈ।
ਹਾਂ, ਚੈੱਕ ਕਰਾ ਕੇ ਲੈ ਜਾਓ ਬਈ। ਹਾਂ ਹਾਂ ਬਈ।
ਆਪਦਾ ਡਾਕਟਰ ਲਿਆਉਣਾ ਜ਼ਰੂਰੀ ਆ, ਉਹ ਤੁਹਾਡਾ ਹੱਕ ਬਣਦਾ।
ਹਾਂ, ਮੈਂ ਤਾਂ ਬਈ ਆਪਾਂ ਤਾਂ ਵੀਡੀਓ ਬਣਾ ਲਈ ਡਾਕਟਰ ਦੀ, ਚੈੱਕ ਕਰਾਉਂਦੇ, ਮੇਰੇ ਕੋਲ ਵੀਡੀਓ ਪਈ।
ਸਹੀ ਆ, ਸਹੀ ਆ ਬਾਈ, ਜਮਾ ਤੇਰਾ ਵੀ ਹੱਕ ਆ ਚੈੱਕ ਕਰਾ ਕੇ ਆਪਦਾ ਪ੍ਰੂਫ ਰੱਖਣ ਦਾ, ਤੇ ਜੇ ਕਿਸੇ ਭਰਾ ਨੇ ਖਰੀਦਣੀ ਆ ਉਹਦਾ ਵੀ ਹੱਕ ਆ।
ਹਾਂ ਹਾਂ। ਉਹ ਬਈ ਝੋਟੀ ਤੇ ਜਮਾ ਸਿਰ ਤੋਂ ਲੈ ਕੇ ਪੂਛ ਤੱਕ ਜੈਡ ਬਲੈਕ ਝੋਟੀ ਆ ਜਮਾ ਬਈ।
ਸੋਹਣੀ ਆ ਝੋਟੀ, ਵਧੀਆ ਵੀ।
ਚੌੜੀ ਚੂੜੀ, ਸਿੰਗ ਸੁੰਗਾ, ਕੱਦ ਕਾਠ ਸਾਰੇ ਇੱਕ ਨੰਬਰ ਝੋਟੀ ਆ ਜਮਾ।
ਕਿੰਨੇ ਕੁ ਦੁੱਧ ਦੀ ਔਸਤ ਆਈ ਆ?
ਇਹ ਚ ਸ਼ਰੀਫੀਆਂ ਵੀ ਬਾਹਲੀਆਂ ਬਈ ਝੋਟੀ ਚ, ਇਹਨੂੰ ਜਦੋਂ ਮਰਜ਼ੀ ਬਹਿ ਜਾ ਬਈ ਥੱਲੇ, ਇਹ ਗੱਲ ਨਹੀਂ ਹੈਗੀ। ਚਾਹੇ ਜਵਾਕ ਮਖਾ ਜਮਾ, ਚਾਹੇ ਜਵਾਕ ਨੱਚੀ ਜਾਣ ਉੱਤੇ ਬਈ।
ਪੂਰੀ ਠੰਡੀ ਆ।
ਲੈ ਦੇਖ ਕਿਵੇਂ ਕਰਦੀ ਆ ਬਈ ਸੱਜਣਾ ਵਾਂਗੂ, ਐ ਨਹੀਂ ਹੈਗੀ ਗੱਲ।
ਠੀਕ ਆ, ਠੀਕ ਆ। ਨਹੀਂ ਸਹੀ ਆ। ਦੂਸਰੇ ਸੂਏ ਵਾਸਤੇ ਗੱਭਣ ਹੁਣ?
ਦੂਸਰੇ ਸੂਏ ਬਈ, ਨਹੀਂ ਦੂਸਰੇ ਸੂਏ ਸੂਈ ਆ, ਤੀਜੇ ਸੂ ਬਈ।
ਠੀਕ ਆ, ਤੇ ਤੀਜੇ ਵਾਸਤੇ ਗੱਭਣ ਆ।
ਹਾਂ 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 ਬਈ। ਹਾਂ ਬਈ ਪਿੰਡੋਂ ਲਈ ਆਪਾਂ ਇਹ ਝੋਟੀ ਆਪਦੇ।
ਠੀਕ ਆ, ਠੀਕ ਆ ਬਾਈ। ਤੇ ਕਿੰਨੇ ਕੁ ਦੁੱਧ ਦੀ ਔਟ? ਤੇਰੇ ਪਿੰਡੋਂ ਹੀ?
ਹਾਂ,
ਠੀਕ ਆ। ਕਿੰਨੇ ਕੁ ਦੁੱਧ ਦੀ ਔਸਤ ਆਈ ਆ ਤੇਰੇ ਕੋਲੇ?
ਇਹ ਬਈ ਦੁੱਧ 16 ਕਿਲੋ ਦੱਸਿਆ ਮਾਲਕਾਂ ਨੇ।
ਅੱਛਾ।
ਥੋੜੀ ਜਿਹੀ ਨਾ ਇਹ ਇੱਕ ਵਾਰੀ ਡੱਬਾ ਕੱਢ ਗਈ ਸੀ ਬਈ, ਟੀਕੇ ਤੇ ਨਹੀਂ ਰਹੀ ਇਹ।
ਹਾਂ,
ਉਦੋਂ ਬਾਅਦ ਇਹ 3 ਮਹੀਨੇ ਬਾਅਦ ਦੁਬਾਰੇ ਬਣੀ ਆ, ਤਾਂ ਕਰਕੇ ਦੁੱਧ ਥੋੜਾ ਇਹਦੇ ਥੱਲੇ ਦੁੱਧ 6 ਕਿਲੋ ਆ ਬਈ, 6 ਤੋਂ 7 ਦੇ ਵਿੱਚ ਆ।
ਹੁਣ
ਹਾਂ ਹਾਂ, 5.75 ਵੀ ਨਹੀਂ ਰਹਿੰਦਾ ਬਈ।
6 ਤੋਂ 7 ਦੇ ਵਿੱਚ ਦੁੱਧ ਆ ਹੁਣ ਬਾਈ। ਕਿੰਨੇ ਕੁ ਟਾਈਮ ਦੀ ਸੂਈ ਆ ਹੁਣ ਇਹ?
ਸੂਈ ਬਈ ਆ ਕੱਟਾ ਮੰਗਰ ਮਿਲਦੀ ਇਹ ਆਈ ਆ ਬਈ, ਬਸ ਜਿਵੇਂ ਹੁਣ ਧਾਰ ਦੇਤੀ ਹੈ ਨਾ ਬਈ ਇਹਨੂੰ।
6-7 ਮਹੀਨੇ ਦੀ ਸੂਈ ਹੋਊਗੀ ਹਨਾ।
ਹਾਂ, ਜਿਵੇਂ ਹੁਣ ਐ ਧਾਰ ਦੇਤੀ ਬਸ ਆਈ ਆ, ਥਾਪੀ ਮਾਰ ਬਹਿ ਜਾ, ਕੋਈ ਚਾਟ ਨਹੀਂ, ਕੋਈ ਟੀਕਾ ਨਹੀਂ, ਕੋਈ ਡੰਡਾ ਨਹੀਂ।
ਠੀਕ ਆ। ਬਾਕੀ ਬਾਈ ਤੋਰ ਲਾ ਫਿਰ ਮਾੜੀ ਕਰਾ ਦਈਏ ਚੈੱਕ ਨਾ ਤੋਰ ਕੇ।
ਹਾਂ
ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਬਾਈ।
ਜਿਹੜੇ ਭਰਾ ਨੇ ਖਰੀਦਣੀ ਆ, ਕੋਲੇ ਆ ਕੇ ਤਸੱਲੀ ਕਰ ਲਿਆ ਕਰੋ ਬਾਈ। ਤੇ ਪਸ਼ੂ ਆਪਾਂ ਤੁਹਾਨੂੰ ਰੂਟੀਨ ਚ ਹੁਣ ਦਿਖਾਈ ਜਾਂਦੇ ਰਹਿੰਦੇ ਆ। ਤੇ ਜੇ ਕਿਸੇ ਭਰਾ ਨੇ ਇਸ ਤਰ੍ਹਾਂ ਐਡ ਕਰਾਉਣੀ ਆ, ਆਪਣਾ ਹੇਠਾਂ ਨੰਬਰ ਆ ਬਾਈ। ਬਾਕੀ ਆਹ ਦੇਖ ਲਓ, ਤੁਹਾਨੂੰ ਝੋਟੀ ਤੋਰ ਕੇ ਦਿਖਾ ਦਿੰਦਾ। ਸਰੀਰ ਸਰੋਤ ਦੀ ਝੋਟੀ।
ਚੌੜੀ ਵੀ ਬਥੇਰੀ ਆ ਬਾਈ, ਸਿੰਗ ਮੂੰਹ ਮੱਥਾ ਮਾੜਾ ਦਿਖਾ ਦੇ ਬਾਈ। ਬਾਹਲੀ ਸ਼ਕੀਨ ਝੋਟੀ ਆ।
ਹਾਂ, ਸੋਹਣੀ ਹੈ, ਸੋਹਣੀ ਹੈ ਬਾਕੀ ਵੀ।
ਹਾਂ, ਇੱਧਰ ਤੋੜ ਦਿੰਦਾ ਬਾਈ ਮੈਂ ਦੁਬਾਰੇ।
ਕੋਈ ਨਹੀਂ, ਕਮਾਲ ਆ ਇੱਧਰ ਨੂੰ ਬਾਈ।
ਹਾਂ, ਕੱਦ ਦੀ ਵੀ ਚਾਰੂ ਚੂਰੂ ਵਧੀਆ ਬਾਈ ਜਮਾਂ।
ਠੀਕ ਹੈ। ਤੇ ਹੁਣ ਬੁੱਲ ਤੋਂ ਗੱਭਣਾ ਹੈ ਦੱਸਿਆ ਉਹ ਮਾਲਕਾਂ ਨੇ?
ਹਾਂ ਬਾਈ, ਆਪਣੇ ਗਵਾਂਢੀਆਂ ਕੋਲ ਹੀ ਆ ਬੁੱਲ ਆਪਣੇ।
ਅੱਛਾ, ਝੋਟੇ ਤੋਂ ਗੱਭਣਾ ਡਾਇਰੈਕਟ।
ਹਾਂ, ਇਹ ਆਪਾਂ ਪਿੰਡ ਚੋਂ ਲਈ ਝੋਟੀ, ਨੇੜੇ ਹੀ ਆ ਘਰ ਆਪਣੇ।
ਠੀਕ ਆ ਬਈ, ਠੀਕ ਆ।
ਤੇ ਜਿਹਦੇ ਮੰਨ ਲਾ ਵੀ ਬੁੱਲ ਤੋਂ ਬਣੀ ਹੋਈ ਆ, ਆਪਣੇ ਚਾਰ ਕੁ ਘਰ ਗਾਹਾਂ ਹੀ ਆ, ਉਸੇ ਸਾਹਣ ਤੇ ਬਣੀ ਹੋਈ ਉਹਨਾਂ ਦੀ।
ਠੀਕ ਆ, ਠੀਕ ਆ। ਤੇ ਹੈਪੀ ਮੁੱਲ?
ਮੁੱਲ ਇਹਦਾ 95,000 ਰੁਪਏ ਕਰਦੇ ਆ ਬਾਈ।
ਅੱਛਾ,
90,000 ਚੋਂ 2000 ਛੋੜ ਹੀ ਕਰਨੀ ਆ ਬਸ।
ਮੁੱਲ 95 ਆ, 90 ਚੋਂ ਵੀ ਬਾਈ ਕਹਿੰਦਾ ਛੱਡ ਦਾਂਗੇ, 88 ਦੀ ਝੋਟੀ ਦੇਂਗਾ ਕਿ 88 ਚੋਂ ਵੀ ਕੋਈ ਰੱਖੇਗਾ ਮਾੜਾ ਮੋਟਾ?
ਹਾਂ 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 ਬਾਈ, ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ, ਬਸ 500 ਦਾ ਮਾਣ ਤਾਂ ਨਹੀਂ ਹੈ ਬਸ।
ਚੱਲ ਠੀਕ ਆ ਬਾਈ। ਕਿਸੇ ਵੀ ਭਰਾ ਨੂੰ ਪਸੰਦ ਆਉਂਦੀ ਆ ਤੇ ਕੋਲੇ ਆ
ਹਾਂ, ਬਾਕੀ ਦੁਬਾਰੇ ਦਿਖਾ ਦੇ ਬਾਈ, ਸੀਲ ਸੂਲ ਤਾਂ ਹੈ, ਦੁਬਾਰੇ ਚੈੱਕ ਕਰ ਲਾ ਬਾਈ।
ਤੇ ਧਾਰਾਂ ਹੀ ਲਈ ਜਾਂਦੀ ਆ, ਠੰਡੀ ਬਹੁਤ ਆ ਝੋਟੀ।
ਧਾਰੀ ਤਾਂ ਬਾਈ ਜਮਾ ਨਿਰੀ ਬਰਫ ਹੈ। ਇਹਨੂੰ ਤਾਂ ਹੁਣ ਤੇਰੇ ਸਾਹਮਣੇ ਮੈਂ ਜਮਾ ਹੁਣ ਚੋਲਾ ਬਾਈ, ਚਾਹੇ ਦੁਪਹਿਰੇ ਜਦੋਂ ਅਗਲੇ ਨੂੰ ਚਾਹ ਪਾਣੀ ਦੀ ਲੋੜ ਆ ਉਦੋਂ ਚੋਵੇ ਇਹਨੂੰ ਅਗਲਾ।
ਠੀਕ ਠੀਕ ਆ ਬਾਈ। ਲੋ ਬਾਈ, ਵੀਡੀਓ ਦੇਖਣ ਲਈ ਸਾਰੇ ਸੱਜਣਾਂ ਦਾ ਧੰਨਵਾਦ।
ਹਾਂ।
ਸਤਿ ਸ਼੍ਰੀ ਅਕਾਲ ਬਾਈ।